ਦਮਦਮਨੀ ਟਕਸਾਲ ਦੇ ਪਹਿਲੇ ਮੁਖੀ ਅਨੋਖੇ ਅਮਰ ਸ਼ਹੀਦ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਚੱਲ ਰਹੀ ਸੰਸਥਾ ਜੋ ਇਲਾਕੇ ਵਿੱਚ ਲੋਕ ਭਲਾਈ ਦੇ ਕਾਰਜ ਗਰੀਬ ਦਾ ਮੁਖ ਗੁਰੂ ਦੀ ਗੋਲਕ ਨੂੰ ਮੁੱਖ ਰੱਖ ਲੋੜਵੰਦ ਪਰਿਵਾਰਾਂ ਲਈ ਹਰ ਪੱਖੋਂ ਕਰ ਰਹੀ ਹੈ ਇਹ ਸੰਸਥਾ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰ ਨਾਬਾ ਵੱਲੋਂ ਪਿਛਲੇ ਤਕਰੀਬਨ 10 ਸਾਲਾਂ ਤੋਂ ਪੀਜੀਆਈ ਹਸਪਤਾਲ ਚੰਡੀਗੜ੍ਹ ਦਾ ਮੇਨ ਗੇਟ ਓਪੀਡੀ ਵਾਲਾ ਗੇਟ ਛੋਟੀ ਪੀਜੀਆਈ ਸੈਕਟਰ 32 ਨਿਊ ਚੰਡੀਗੜ੍ਹ ਕੈਂਸਰ ਹਸਪਤਾਲ ਪਟਿਆਲਾ ਰਜਿੰਦਰਾ ਸਰਕਾਰੀ ਹਸਪਤਾਲ ਨਾਬਾ ਕੈਂਸਰ ਹਸਪਤਾਲ ਸੰਗਰੂਥ ਸੰਗਰੂਰ ਅਤੇ ਸਰਕਾਰੀ ਹਸਪਤਾਲ ਸੰਗਰੂਰ ਵਿੱਚ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਲੰਗਰ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ ਸੰਸਥਾ ਦੇ ਮੁਖ ਸੇਵਾਦਾਰ ਪਾਈ ਅਮਨਦੀਪ ਸਿੰਘ ਲਵਲੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਇਹ ਸੇਵਾਵਾਂ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤ ਦੇ ਸਹਿਯੋਗ ਨਾਲ ਪਿਛਲੇ ਤਕਰੀਬਨ 10 ਸਾਲਾਂ ਤੋਂ ਚੱਲ ਰਹੀਆਂ ਹਨ 30 ਤੋਂ 35000 ਕਰੀਬ ਸੰਗਤਾਂ ਲਈ ਲੰਗਰ ਤਿਆਰ ਕੀਤਾ ਜਾਂਦਾ ਹੈ ਕਰੋਨਾ ਕਾਲ ਤੋਂ ਹੁਣ ਤੱਕ ਆਕਸੀਜਨ ਦਾ ਲੰਗਰ ਮੈਡੀਸਨ ਸੇਵਾਵਾਂ ਸਿੱਖਿਆ ਨੂੰ ਲੈ ਕੇ ਸੇਵਾਵਾਂ ਜਿੱਥੇ ਜਾਰੀ ਨੇ ਉੱਥੇ ਹੀ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਨੂੰ ਸੰਸਥਾ ਵੱਲੋਂ ਆਉਣ ਵਾਲੇ ਸਮੇਂ ਦੌਰਾਨ ਪੜਾਇਆ ਜਾਏਗਾ ਸੰਸਥਾ ਵੱਲੋਂ ਚੱਲ ਰਹੇ ਇਨ੍ਹਾਂ ਕਾਰਜਾਂ ਲਈ ਪ੍ਰਸਿੱਧ ਗਾਇਕ ਬੱਬੂ ਮਾਨ ਵੱਲੋਂ ਵੀ ਪ੍ਰਸ਼ੰਸਾ ਕੀਤੀ ਗਈ ਅਤੇ ਸੇਵਾਵਾਂ ਨਿਭਾ ਰਹੇ ਨੌਜਵਾਨਾਂ ਦੀ ਹੌਸਲਾ ਫਜ਼ਾਈ ਤੇ ਪ੍ਰਸ਼ੰਸਾ ਕੀਤੀ ਗਈ ਆ ਵਾਹਿਗੁਰੂ ਜੀ ਕੀ ਫਤਿਹ ਸਮੁੱਚੀ ਮਾਨਵਤਾ ਦੇ ਸੰਜੇ ਰੈਬਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਉਪਦੇਸ਼ ਗਰੀਬ ਦਾ ਮੁੱਖ ਗੁਰੂ ਦੀ ਕੋਲ ਮੁੱਖ ਰੱਖਦੇ ਆ ਪਿਛਲੇ ਤਕਰੀਬਨ 10 ਸਾਲਾਂ ਤੋਂ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਿਸਟਰਡ ਨੱਬਾ ਵੱਲੋਂ ਮਰੀਜ਼ਾਂ ਤੇ ਉਹਨਾਂ ਦੇ ਵਾਰਿਸਾਂ ਲਈ ਲੰਗਰ ਦੀਆਂ ਸੇਵਾਵਾਂ ਜਾਰੀਆਂ ਨੇ 8 ਹਸਪਤਾਲਾਂ ਵਿੱਚ ਪੀਜੀਆਈ ਦਾ ਮੇਨ ਗੇਟ ਓਪੀਡੀ ਵਾਲਾ ਗੇਟ 32 ਵਾਲੀ ਪੀਜੀਆਈ ਤੇ ਹੋਰ ਸੰਗਰੂਰ ਕੈਂਸਰ ਹਸਪਤਾਲ ਪਟਿਆਲਾ ਰਜਿੰਦਰਾ ਨੱਬਾ ਸਮੇਤ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਔਰ ਕਰੋਨਾ ਕਾਲ ਤੋਂ ਲੈ ਕੇ ਆਕਸੀਜਨ ਦੇ ਕੰਸਨਟਰੇਟਰਾਂ ਦਾ ਲੰਗਰ ਜਿਹੜਾ ਉਹ ਖੁੱਲਾ ਚੱਲ ਰਿਹਾ ਜੋ ਲੋੜਵੰਦ ਪਰਿਵਾਰਾਂ ਦੇ ਬੱਚੇ ਪੜ੍ਹਨਾ ਚਾਹੁੰਦੇ ਨੇ ਉਹਨਾਂ ਦੀ ਪੜ੍ਹਾਈ ਦਾ ਖਰਚਾ ਸੰਸਥਾ ਵੱਲੋਂ ਚੱਲ ਰਿਹਾ ਹੈ ਇਹ ਸਹਿਯੋਗ ਸਾਰਾ ਸੰਗਤ ਦਾ ਹੈ ਆਣ ਵਾਲੇ ਟਾਈਮ 'ਚ ਸੰਸਥਾ ਵੱਲੋਂ ਇੱਕ ਫੈਸਲਾ ਦਿੱਤਾ ਗਿਆ ਗੁਰੂ ਸਾਹਿਬ ਦੀ ਕਿਰਪਾ ਨਾਲ ਕਿ ਜਿਨ੍ਹਾਂ ਧੀਆਂ ਦੇ ਮਾਪੇ ਨਹੀਂ ਹੈਗੇ ਔਰ ਉਹ ਪੜ੍ਹਨੀਆਂ ਨੇ ਉਹਨਾਂ ਦੀਆਂ ਸਕੂਲ ਦੀਆਂ ਫੀਸਾਂ ਨੇ ਜਿਹੜੀਆਂ ਉਹ ਸੰਗਤ ਦੇ ਸਹਿਯੋਗ ਨਾਲ ਭਰੀਆਂ ਜਾਣਗੀਆਂ ਉਹ ਬੱਚਿਆਂ ਨੂੰ ਡਾਕਟਰ ਕੀਤਾ ਜਾਊਗਾ ਸਿਰਫ ਸਕੂਲ ਦੀ ਪੜ੍ਹਾਈ ਦਾ ਖਰਚਾ ਹੋਊਗਾ ਬਾਕੀ ਕੋਸ਼ਿਸ਼ ਹੋਊਗੀ ਵੀ ਜਿਨ੍ਹਾਂ ਧੀਆਂ ਦੇ ਬਾਪੇ ਨਹੀਂ ਹੈਗੇ ਜੇ ਕਿਸੇ ਪਰਿਵਾਰ ਚ ਲੋੜਵੰਦ ਪਰਿਵਾਰ ਆ ਔਰ ਧੀ ਪੜਨਾ ਚਾਹਦੀ ਆ ਉਹਦਾ ਖਰਚਾ ਵੀ ਸੰਸਥਾ ਵੱਲੋਂ ਚੱਕਿਆ ਜਾਊਗਾ ਔਰ ਮੈਡੀਕਲ ਤੌਰ ਤੇ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦਾ ਕੋਈ ਆਪਰੇਟ ਹੈ ਉਹਦਾ ਦਵਾਈ ਦਾ ਤੇ ਆਪਰੇਸ਼ਨ ਦਾ ਖਰਚਾ ਵੀ ਸੰਸਥਾ ਵੱਲੋਂ ਪਹਿਲਾਂ ਵੀ ਕੀਤਾ ਜਾਂਦਾ ਤੇ ਆਉਣ ਵਾਲੇ ਸਮੇਂ ਚ ਵੀ ਇਹ ਸਾਰੇ ਕਾਰਜ ਨੇ ਜਿਹੜੇ ਪੜਤਾਲ ਕਰਕੇ ਕੀਤੇ ਜਾ ਰਹੇ ਨੇ ਜੇਕਰ ਸਹੀ ਮੈਨੇਜ ਪਰਿਵਾਰ ਵਾਕਈ ਲੋੜਵੰਦ ਆ ਤਾਂ ਸੰਸਥਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀ ਆ 휠ਚੇਅਰ ਪੇਸ਼ੈਂਟ ਵਾਲਾ ਬੈੱਡ ਇਹੋ ਜਿਹੇ ਕੰਮ ਵੀ ਜਲਦੀ ਹੈਲਥ ਨੂੰ ਲੈ ਕੇ ਸੰਸਥਾ ਵੱਲੋਂ ਸ਼ੁਰੂ ਕੀਤੇ ਜਾਣਗੇ ਆਪ ਜੀ ਦੇ ਸਾਹਮਣੇ ਜਲਦੀ ਸੋਸ਼ਲ ਮੀਡੀਆ ਤੇ ਉਹ ਚੀਜ਼ ਵੀ ਪਾਈ ਜਾਊਗੀ ਸੋ ਮੈਂ ਦੋਵੇਂ ਹੱਥ ਜੋੜ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸੰਸਥਾ ਨੂੰ ਸਹਿਯੋਗ ਦਿਓ ਤਾਂ ਜੋ ਗਰੀਬ ਦਾ ਮੁੱਖ ਗੁਰੂ ਦੀ ਗੋਲਕ ਤੇ ਪਹਿਰਾ ਜਿਹੜਾ ਲਗਾਤਾਰ ਜਾਰੀ ਰਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੱਲੋਂ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੇ ਫਤਿਹ ਬਾਬਾ ਦੀਪ ਸਿੰਘ ਸੋਸਾਇਟੀ ਵੱਲੋਂ ਬਹੁਤ ਹੀ ਅੱਛਾ ਪ੍ਰਾਲਾ ਕੀਤਾ ਜਾਂਦਾ ਹੈ ਜਿਹੜਾ ਹਰ ਮਹੀਨੇ ਪੀਜੀ ਲੰਗਰ ਜਾਂਦੇ ਨੇ ਔਰ ਸ਼ਹਿਰ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਹੜਾ ਸਾਨੂੰ ਟਾਈਮ ਤੇ ਇੰਨਾ ਫੁਲਕਾ ਦਿੰਦੇ ਨੇ ਅੱਗੇ ਨੂੰ ਵੀ ਇਸ ਇਹਨਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਸਾਨੂੰ ਫੁਲਕਾ ਵੱਧ ਤੋਂ ਵੱਧ ਦਿਓ ਬਾਕੀ ਇਹ ਸੋਸਾਇਟੀ ਕਿੱਸੀ ਬਣ ਚੁੱਕੀ ਹੈ ਵੀ ਕੈਂਪ ਲਾਉਂਦੀ ਹੈ ਹਰ ਮਹੀਨੇ ਦੇ ਮਹੀਨੇ ਉਹਨੋਂ ਬੈਠਕ ਦਾ ਲੰਗਰ ਦੇ ਪ੍ਰਤੀ ਕਿਸੇ ਗਰੀਬ ਨੇ ਕੋ ਰਾਸ਼ਨ ਲੈਣਾ ਜੋ ਹੈਗਾ ਇੱਕ ਸੋਸਾਇਟੀ ਬਹੁਤ ਕੁਛ ਦਾਨ ਕਰ ਰਹੀ ਹੈ ਅਸੀਂ ਕਹਿੰਦੇ ਸੋਸਾਇਟੀ ਨਾਲ ਜੁੜੋ ਸ਼ਹਿਰ ਵਾਸੀਆਂ ਨੂੰ ਜੁਮ ਕਰਦੇ ਆ ਵੀ ਵੱਧ ਤੋਂ ਵੱਧ ਦਾਨ ਕਰੋ ਇਹ ਇੱਕ ਐਸੀ ਸੋਸਾਇਟੀ ਆ ਦੇਖੋ ਪੰਜ ਥਾਂ ਤੇ ਲੰਗਰ ਜਾਂਦਾ ਤਿੰਨ ਪੀਜੀ ਲੰਗਰ ਜਾਂਦੇ ਨੇ ਪੀਜੀ ਬੱਤੀ ਜਾਂਦੀ ਹੈ ਕੈਂਸਰ ਹਸਪੀਟਲ ਜਾਂਦਾ ਸੂਰੂਰ ਜਾਂਦਾ ਪਟਿਆਲੇ ਜਾਂਦਾ ਲਾਬੇ ਜਾਂਦਾ ਔਰ ਬਹੁਤ ਕਿਰਪਾ ਸੋਸਾਇਟੀ ਦੇ ਬੇ ਬੜਾ ਅੱਛਾ ਲੱਗਦਾ ਹੈ ਹਰ ਮਹੀਨੇ ਦੀ ਤਰ੍ਹਾਂ ਇੱਥੇ ਗੁਰੂ ਘਰ ਆਨੇ ਆ ਲੋਕਾਂ ਦਾ ਬੜਾ ਉਤਸ਼ਾਹ ਹੈ ਔਰ ਇਹਨਾਂ ਨੂੰ ਅਸੀਂ ਫਿਰ ਦੁਆ ਕਰਦੇ ਆਂ ਸੋਸਾਇਟੀ ਨੂੰ ਬੜਾ ਚੜ੍ਹਦੀ ਕਲਾ ਰੱਖੇ ਪਰਮਾਤਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਕਾਪੀ ਚੱਕਾ ਰਹੀ ਹੈ ਮਾਣ ਬਾਈ ਜੀ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਵੱਡੇ ਉਪਰਾਲੇ ਨਾਲ ਤੇ ਸਮੁੱਚੇ ਸ਼ਹਿਰ ਦੇ ਸਹਿਯੋਗ ਦੇ ਨਾਲ ਇੱਕ ਵੱਡਾ ਉਪਰਾਲਾ ਜਿਹੜਾ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲੰਗਰ ਦੀ ਸੇਵਾ ਜਾਂਦੀ ਹੈ ਚੰਡੀਗੜ੍ਹ ਜਾਂਦੀ ਹੈ ਪਟਿਆਲੇ ਜਾਂਦੀ ਹੈ ਵੱਖ-ਵੱਖ ਹਸਪਤਾਲਾਂ ਤੇ ਜਾਂਦੀ ਹੈ ਇਸੇ ਤਰ੍ਹਾਂ ਸਾਰਾ ਸ਼ਹਿਰ ਦੇ ਜਿਨ੍ਹਾਂ ਦੇ ਘਰੋਂ ਵੀ ਪ੍ਰਸ਼ਾਦਾ ਤਿਆਰ ਹੋ ਕੇ ਆਇਆ ਜਾਂ ਕਿਸੇ ਵੀ ਰੂਪ ਦੇ ਵਿੱਚ ਉਹਨਾਂ ਨੇ ਸੇਵਾ ਪਾਈ ਆ ਉਹਨਾਂ ਦਾ ਸਾਰੇ ਗੁਰੂ ਮਹਾਰਾਜ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਤੰਦਰੁਸਤੀਆਂ ਬਖਸ਼ਣ ਇੱਕ ਮੈਂ ਬੇਨਤੀ ਹੋਰ ਕਰਨੀ ਚਾਹਣਾ ਸਾਰੀ ਸੰਗਤ ਜੀ ਨੌਜਵਾਨ ਮੁੰਡੇ ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਨੇ ਉਹ ਸੇਵਾ ਦੇ ਵਿੱਚ ਜ਼ਰੂਰ ਆਇਆ ਕਰੋ ਲੰਗਰ ਵਰਤਾਉਣ ਦੇ ਵਿੱਚ ਬਹੁਤ ਲੋਡ ਹੁੰਦੀ ਹੈ ਜਿੱਥੇ-ਜਿੱਥੇ ਵੀ ਤੁਸੀਂ ਜਦੋਂ ਵੀ ਜਾਓਗੇ ਸੇਵਾ ਦੇ ਵਿੱਚ ਗੁਰੂ ਮਹਾਰਾਜ ਤੁਹਾਡੇ ਤੇ ਕਿਰਪਾ ਕਰਨਗੇ ਇਸੇ ਤਰ੍ਹਾਂ ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਜੀ ਕੀ ਫਤਿਹ ਸ਼ਹੀਦ ਬਾਬਾ ਦੀਪ ਸਿੰਘ ਜੀ ਵੈਲਫੇਅਰ ਯੂਨੀਵਰਸਿਟੀ ਵੱਲੋਂ ਹਰੇਕ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਪੀਜੀਆ ਤੇ ਹੋਰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਦੇ ਲਈ ਲੰਗਰ ਜੋ ਲਗਾਇਆ ਜਾ ਰਿਹਾ ਹੈ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਕਿਉਂਕਿ ਉਥੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਇਹ ਨਾ ਹੁੰਦਾ ਇਹਦੇ ਵਿੱਚ ਬਹੁਤ ਵੱਡਾ ਸਾਧਨ ਨੂੰ ਵੀ ਸਹਾਇਕ ਹੋ ਦੇਣਾ ਚਾਹੀਦਾ ਹੈ ਨੌਜਵਾਨਾਂ ਨੂੰ ਵੀ ਸਹਾਇਕ ਹੋ ਦੇਣਾ ਚਾਹੀਦਾ ਹੈ ਜਿਨ੍ਹਾਂ ਵੀ ਸੰਗਤਾਂ ਵੱਲੋਂ ਅਲੱਗ-ਅਲੱਗ ਜਗ੍ਹਾ ਤੋਂ ਪ੍ਰਸ਼ਾਦਾ ਪਕਾ ਕੇ ਤਿਆਰ ਕਰਕੇ ਘਰਾਂ ਦੇ ਵਿੱਚੋਂ ਲੈ ਕੇ ਆ ਜਾਂਦਾ ਹੈ ਲੈ ਕੇ ਆ ਜਾਂਦਾ ਹੈ ਉਹਨਾਂ ਸੰਗਤਾਂ ਦਾ ਵੀ ਬਹੁਤ-ਬਹੁਤ ਸਾਡੀਆਂ ਸਮੁੱਚੀਆਂ ਸੇਵਾ ਸੈਟੀਆਂ ਵੱਲੋਂ ਧੰਨਵਾਦ ਤੇ ਸੰਗਤਾਂ ਨੂੰ ਇਹ ਹੀ ਅਪੀਲ ਕਰਦੇ ਆਂ ਵੀ ਜਦੋਂ ਵੀ ਲੰਗਰ ਲਗਾਉਣ ਦੀ ਡੇਟ ਪਾਈ ਜਾਂਦੀ ਹੈ ਉਹਦੇ ਵਿੱਚ ਵੱਧ-ਵਾਧੋਂ ਸੰਗਤਾਂ ਪ੍ਰਸ਼ਾਦੇ ਦਾ ਸਹਿਯੋਗ ਘਰੋਂ ਤੋਂ ਬਣਾ ਕੇ ਦਿਆ ਕਰੋ ਉਹਦੇ ਵਿੱਚ ਤੇ ਬਾਕੀ ਦਾਲ ਸਬਜ਼ੀ ਉਰੀ ਤਿਆਰ ਹੁੰਦੀ ਹੈ ਇਹਦੇ ਵਿੱਚ ਵੱਧ-ਵਾਧ ਸਹਿਯੋਗ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਸਹੀਦ ਬਾਬਾ ਬੀਬ ਸਿੰਘ ਸੇਵਾ ਸੁਸਾਇਟੀ ਜਿਲਦ ਜਿਹਦੇ ਪ੍ਰਧਾਨ ਅਮਨਦੀਪ ਸਿੰਘ ਜੀ ਲਵਲੀ ਨੇ ਸੁਸਾਇਟੀ ਵੱਲੋਂ ਸਾਰੇ ਇਲਾਕੇ ਚ ਸਾਰੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇੱਥੋਂ ਬਾਬਾ ਜਪਾਲ ਗੁਰਦੁਆਰਾ ਘੋੜਿਆ ਵਾਲੇ ਵੱਲੋਂ ਹਰ ਇੱਕ ਮਹੀਨੇ ਸਾਰੇ ਜਿੰਨੇ ਵੀ ਆਪਣੇ ਚੰਡੀਗੜ੍ਹ ਪੀਜੀਆਈ ਸੰਗਰੂਰ ਰਜਿੰਦਰਾ ਹਸਪੀਟਲ ਮੇਰਾ ਕਰੀਬ ਦਾਸਕ ਹਸਪੀਟਲ ਨੇ ਜਿੱਥੋਂ ਇੱਥੇ ਸੇਵਾ ਪ੍ਰਸ਼ਾਦੇ ਦੀ ਕੀਤੀ ਜਾਂਦੀ ਹੈ ਇੱਥੋਂ ਸੰਗਤਾਂ ਦੇ ਸਹਿਯੋਗ ਨਾਲ ਪਹਿਲਾਂ ਪ੍ਰਸ਼ਾਦਾ ਇਕੱਠਾ ਕੀਤਾ ਜਾਂਦਾ ਹੈ ਲੰਗਰ ਬਣਾਇਆ ਜਾਂਦਾ ਹੈ ਬਹੁਤ ਕਿਰਪਾ ਗੁਰੂ ਮਹਾਰਾਜ ਦੀ ਕੇ ਸੇਵਾ ਸੋਸਾਇਟੀ ਦੇ ਜਿੰਨੇ ਸਰਕਾਰ ਤੋਂ ਸੇਵਕ ਨੇ ਸਾਰੇ ਧਨੋਮਣੂ ਸੇਵਾ ਕਰਦੇ ਨੇ ਤੇ ਮੈਂ ਅਪੀਲ ਵੀ ਕਰਦਾ ਸੰਗਤਾਂ ਨੂੰ ਇਲਾਕੇ ਦੀਆਂ ਨੂੰ ਕਿ ਸਾਰੇ ਸੇਵਾ ਸਹਿਯੋਗ ਨਾਲ ਸਹਿਯੋਗ ਦਿਓ ਤਾਂ ਕਿ ਇਹ ਉਪਰਾਲਾ ਦਿਨ ਰਾਤ ਦੁੱਗਣੀ ਤਰੱਕੀ ਕਰੇ ਚੜ੍ਹਦਿਆਂ ਕਲਾ ਬਕਸੇ ਮੇਰਾ ਰੱਖੇ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ